ਕਰਦੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਆਪਾਂ ਆਏ ਹਾਂ ਖੁਸ਼ਹਾਲ ਲਾਈਫ ਕਲੀਨਿਕ ਤੇ ਡਾਕਟਰ ਸਾਹਿਬ ਕੋਲੇ। ਇੱਕ ਟੌਕਸੀ ਕਲੀਅਰ ਦਾ ਪ੍ਰੋਡਕਟ ਡਾਕਟਰ ਸਾਹਿਬ ਨੇ ਬਣਾਇਆ ਹੈ। ਬਹੁਤ ਹੀ ਟੌਪ ਦਾ ਪ੍ਰੋਡਕਟ ਹੈ। ਡਾਕਟਰ ਸਾਹਿਬ ਦਾਅਵਾ ਕਰਦੇ ਨੇ ਵੀ ਇਸ ਪ੍ਰੋਡਕਟ ਨਾਲ ਸ਼ਰਾਬ, ਸਿਗਰਟ, ਬੀੜੀਆਂ, ਜਰਦਾ ਛਡਾਇਆ ਜਾਂਦਾ। ਆਪਾਂ ਪਹਿਲਾਂ ਹੀ ਵੀਡੀਓ ਕੀਤੀ ਸੀ ਤੇ ਦਰਸ਼ਕ ਜਾਣਨਾ ਚਾਹੁੰਦੇ ਸੀ ਇਸ ਪ੍ਰੋਡਕਟ ਬਾਰੇ ਡਾਕਟਰ ਸਾਹਿਬ ਖੁੱਲ੍ਹ ਕੇ। ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਵੀਡੀਓ ਤੇ, ਤੇ ਸਾਨੂੰ ਇਸ ਪ੍ਰੋਡਕਟ ਬਾਰੇ ਖੁੱਲ੍ਹੀ ਜਾਣਕਾਰੀ ਦਿਓ ਵੀ ਇਹ ਕੀ ਕੀ ਨਸ਼ੇ ਛੁਡਾ ਸਕਦੇ ਆ, ਕੀ ਕੀ ਇਹਦੇ ਇਫੈਕਟ ਨੇ।
ਸਭ ਤੋਂ ਪਹਿਲਾਂ ਤਾਂ ਤੁਹਾਡਾ welcome ਹੈ ਸਾਡੇ ਕਲੀਨਿਕ ਤੇ ਦੁਬਾਰਾ ਆਉਣ ਤੇ।
Thank you ਜੀ। ਜੀ
ਸਭ ਤੋਂ ਵੱਡਾ ਫਾਇਦਾ ਤਾਂ ਪਹਿਲੇ ਦਿਨ ਤੋਂ ਜਿਹੜਾ ਆਪਾਂ ਇਹਦਾ ਰਿਜ਼ਲਟ ਦੇ ਰਹੇ ਹਾਂ, ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਪੰਦਰਾਂ ਵੀਹ ਮਿੰਟਾਂ ਵਾਲਾ, ਉਹ ਆਪਣਾ ਸੱਚ ਹੈ, ਚਾਹੇ ਤੁਸੀਂ ਪਰਖ ਵੀ ਲਿਆ ਹੋਣਾ ਹੈਗਾ।
ਜੀ ਹਾਂਜੀ ਹਾਂਜੀ ਹਾਂਜੀ
ਆਪਾਂ ਬੀੜੀ ਸਿਗਰਟ ਤੇ ਕੂਲਿਪ ਤੇ ਪਹਿਲੇ ਦਿਨ ਤੋਂ ਰਿਜ਼ਲਟ ਦੇ ਰਹੇ ਹਾਂ, ਰਿਐਲਿਟੀ ਹੈ, ਇਹਦਾ ਰਿਜ਼ਲਟ ਆ ਰਿਹਾ ਹੈਗਾ।
ਜੀ।
ਉਸ ਤੋਂ ਬਾਅਦ ਬੰਦਾ ਸ਼ਰਾਬ ਪੀ ਰਿਹਾ ਹੈਗਾ, ਕਾਫੀ ਲੰਬੇ ਸਮੇਂ ਤੋਂ ਪੀ ਰਿਹਾ ਹੈਗਾ, ਦਵਾਈਆਂ ਵੀ ਦੇ ਦੇ ਥੱਕ ਗਏ, ਉਹ ਤਰ੍ਹਾਂ ਤਰ੍ਹਾਂ ਦੀਆਂ ਦਿੱਤੀਆਂ, ਮਾਰਕੀਟ ਦੇ ਵਿੱਚ ਬਹੁਤ ਕੁਝ ਆਉਂਦਾ ਹੈ, ਪਰ ਆਪਣਾ ਖੁਸ਼ਹਾਲ ਲਾਈਫ ਦਾ ਪ੍ਰੋਡਕਟ ਇੱਕ ਮਹੀਨਾ ਬੰਦਾ ਯੂਜ਼ ਕਰਨ, ਇੱਕ ਹਫ਼ਤੇ ਦੇ ਵਿੱਚ ਉਹ ਸ਼ਰਾਬ ਛੱਡੂਗਾ।
ਓਕੇ ਜੀ। ਹਾਂਜੀ ਜੀ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਬਹੁਤ ਕੁਛ ਜੀ। ਹਾਂਜੀ। ਅੱਛਾ ਜੀ।
ਠੀਕ ਹੈ ਜੀ, ਪਰ ਉਹਦਾ ਕੋਰਸ ਕੰਪਲੀਟ ਇੱਕ ਮਹੀਨੇ 'ਚ ਹੋ ਜਾਣਾ, ਇੱਕ ਮਹੀਨੇ ਦਾ ਹੀ ਇਹ ਬਾਕਸ ਹੈ ਆਪਣਾ।
ਇੱਕ ਡਾਕਟਰ ਸਾਹਿਬ ਨਾ ਹੋਰ ਭੈਣਾਂ ਦਾ ਬਹੁਤ ਸਵਾਲ ਆਉਂਦਾ ਸੀਗਾ ਵੀ ਜਿਹੜੇ ਉਹਨਾਂ ਦੇ ਹਸਬੈਂਡ ਆ ਨਾ, ਕਿਸੇ ਦਾ ਹਸਬੈਂਡ ਆ, ਕਿਸੇ ਦਾ ਭਰਾ ਨਸ਼ਾ ਸ਼ਰਾਬ ਪੀਂਦਾ, ਉਹ ਭੈਣਾਂ ਪੁੱਛਦੀਆਂ ਨੇ ਵੀ ਵੀ ਚੋਰੀਓਂ ਦੇ ਸਕਦੇ?
ਜਮਾ ਦੇ ਸਕਦੇ ਆ ਜੀ, ਚੋਰੀ ਤੋਂ ਵੀ ਦੇ ਸਕਦੇ ਆ ਆਪਾਂ, ਦੱਸ ਕੇ ਵੀ ਦੇ ਸਕਦੇ ਆ।
ਜੀ।
ਦੱਸ ਕੇ ਤਾਂ ਆਪਾਂ ਦਿੰਨੇ ਆ ਨਾ, ਚੋਰੀਓਂ ਦਿੰਨੇ ਆ, ਉਹਨੂੰ ਕੋਈ ਸਾਈਡ ਇਫੈਕਟ ਨਹੀਂ ਹੋਊਗਾ।
ਹਾਂਜੀ ਹਾਂਜੀ ਜੀ। ਜੀ।
ਕੋਈ ਇਦਾਂ ਦੀ ਇਹ ਦਵਾਈ ਹੈ ਨਹੀਂ ਗੀ ਵੀ ਉਹਦਾ ਬੀਪੀ ਵਧਣ ਲਾ ਦੂਗੀ, ਜਾਂ ਉਹਦਾ ਮੰਨ ਲਓ ਕਈ ਵਾਰੀ ਜਿਵੇਂ ਉਲਟੀਆਂ ਲੱਗ ਜਾਂਦੀਆਂ ਨੇ ਤਾਂ ਉਹਦੇ ਵਿੱਚ ਖੂਨ ਆਉਣ ਲੱਗ ਜਾਂਦਾ, ਉਦਾਂ ਦਾ ਕੁਝ ਨਹੀਂਗਾ।
ਜੀ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਸਭ ਤੋਂ ਵੱਡਾ ਫਾਇਦਾ ਹੈਗਾ, ਆਪਾਂ ਉਹਨੂੰ ਉਹਦੀ ਸ਼ਰਾਬ ਦੇ ਵਿੱਚ ਪਾ ਕੇ ਵੀ ਦੇ ਸਕਦੇ ਹਾਂ।
ਅੱਛਾ ਜੀ, ਸ਼ਰਾਬ ਦੇ ਵਿੱਚ ਵੀ ਪਾ ਕੇ ਜੀ।
ਹਾਂਜੀ, ਇਹਦਾ ਸ਼ਰਾਬ ਦੇ ਵਿੱਚ ਪਾ ਕੇ ਦੇ ਸਕਦੇ ਹਾਂ।
ਅੱਛਾ ਜੀ।
ਇਹਨੇ ਅੰਦਰ ਤੋਂ ਉਹਦੇ ਜਿਹੜੇ ਸ਼ਰਾਬ ਵਾਲੇ ਕੀਟਾਣੂ ਆ ਉਹਨਾਂ ਤੇ ਕੰਮ ਕਰਨੇ, ਨਾ ਕਿ ਇਹਨੇ ਬਾਡੀ ਨੂੰ ਨਸ਼ਾ ਦੇਣਾ।
ਇੱਕ ਹੋਰ ਗੱਲ ਮੇਨ ਹੈ ਜੀ, ਕਹਿੰਦੇ ਵੀ ਜਿਹੜੇ ਸ਼ਰਾਬ ਛਡਾਉਣ ਵਾਲੀ ਦਵਾਈ ਹੈ ਇਹ ਫੇਸ ਨੂੰ ਬੜਾ ਲਾਲ ਜਿਹਾ ਕਰ ਦਿੰਦੀ ਹੈ ਬੰਦੇ ਨੂੰ, ਉਹ ਕੀ ਚੱਕਰ ਹੁੰਦਾ ਜੀ?
ਉਹ ਚੱਕਰ ਹੁੰਦਾ ਜੀ, ਜਿਵੇਂ ਹੁਣ ਡੋਜ਼ ਜ਼ਿਆਦਾ ਹੁੰਦੀ ਆ ਦਵਾਈਆਂ ਦੀ, ਆਪਾਂ ਨਸ਼ੇ ਛਡਵਾਉਣ ਵਾਸਤੇ ਕੀ ਕਰਦੇ ਆ, ਕੁਛ ਮਾਰਕੀਟ ਦੇ ਵਿੱਚ ਨਸ਼ਾ ਹੀ ਯੂਜ਼ ਕਰ ਲੈਂਦੇ ਨੇ ਮੰਨ ਲਓ ਦਵਾਈਆਂ ਦੇ ਵਿੱਚ ਨਾ, ਪਰ ਆਪਣਾ ਉਦਾਂ ਦਾ ਕੁਛ ਨਹੀਂ।
ਹਾਂਜੀ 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 ਹਾਂਜੀ
ਆਪਣਾ ਇਲੈਕਟ੍ਰਿਕ ਹੋਮੋਪੈਥੀ ਦੇ ਵਿੱਚ ਟੌਕਸੀ ਕਲੀਅਰ ਹੈ, ਜਿਹੜਾ ਜੜੀਆਂ ਬੂਟੀਆਂ ਤੋਂ ਸਪੈਸ਼ਲ ਤਿਆਰ ਕੀਤਾ ਗਿਆ।
ਮਤਲਬ ਆਪਾਂ ਦੇਸੀ ਕਹਿ ਸਕਦੇ ਹਾਂ ਆਪਾਂ।
ਇਹਨੇ ਹਾਂਜੀ, ਇਲੈਕਟ੍ਰਿਕ ਹੋਮੋਪੈਥੀ ਕਹਿੰਦੇ ਆ ਅਸੀਂ, ਇਲੈਕਟ੍ਰਿਕ ਹੋਮੋਪੈਥੀ ਦਾ ਸਾਡਾ ਪ੍ਰੋਡਕਟ ਹੈ ਇਹ, ਜੜੀਆਂ ਬੂਟੀਆਂ ਤੋਂ ਤਿਆਰ ਕੀਤਾ ਹੋਇਆ ਹੈਗਾ।
ਅੱਛਾ ਜੀ। ਜੀ।
ਇਹਦਾ ਕੋਈ ਇਦਾਂ ਦਾ ਕੋਈ ਸਾਈਡ ਇਫੈਕਟ ਨਹੀਂ ਵੀ ਲਾਲ ਹੋਣ ਦਾ ਮਾਨ ਉਹਦਾ ਬੀਪੀ ਅਪ ਕਰਦਾ ਉਹ ਪ੍ਰੋਡਕਟ ਜਦੋਂ ਵੀ ਲੈਂਦੇ ਨੇ, ਪਰ ਇਹਨੇ ਕੋਈ ਅਪ ਨਹੀਂ ਕਰਨਾ, ਇਹਨੇ ਨਾਰਮਲ ਰੱਖਣਾ।
ਓਕੇ। ਹਾਂਜੀ ਹਾਂ ਹਾਂ ਹਾਂਜੀ ਹਾਂ। ਅੱਛਾ ਜੀ।
ਹਾਂਜੀ
ਤੇ ਜਿਵੇਂ ਡਾਕਟਰ ਸਾਹਿਬ ਆ ਤੁਸੀਂ ਨੇ ਕਿਹਾ ਵੀ ਚੋਰੀਆਂ ਵੀ ਆਪਾਂ ਦੇ ਸਕਦੇ ਹਾਂ, ਵੀ ਜਿਹੜਾ ਆਪਾਂ ਚੋਰੀਆਂ ਦੇ ਕੇ ਆਪਾਂ ਛਡਵਾਉਂਦੇ ਹਾਂ ਸ਼ਰਾਬ, ਇਹਨੂੰ ਫਿਰ ਕਿੰਨਾ ਕੁ ਟਾਈਮ ਲੱਗ ਜਾਊਗਾ ਰਿਜ਼ਲਟ ਆਉਣ ਨੂੰ?
ਹਾਂ, ਇਹ ਜ਼ਰੂਰ ਫਰਕ ਹੈਗਾ ਵੀ ਆਪਾਂ ਜਿਹੜਾ ਦੱਸ ਕੇ ਦਿੰਦੇ ਆ ਤੇ ਚੋਰੀਆਂ ਦੇ ਨਾਲ ਚ ਫਰਕ ਇੰਨਾ ਹੈਗਾ ਵੀ ਇਹ ਤੇ ਸਮਾਂ ਥੋੜਾ ਜ਼ਿਆਦਾ ਲੱਗਣਾ ਹੈਗਾ, ਰਿਜ਼ਲਟ ਵੀ ਥੋੜਾ ਜਿਹਾ ਲੇਟ ਆਉਣਾ ਹੈਗਾ।
ਹਾਂਜੀ ਜੀ। ਅੱਛਾ ਜੀ।
ਤੁਹਾਨੂੰ ਪਹਿਲਾਂ ਕਲੀਅਰ ਕਰ ਦਈਏ, ਆਪਾਂ ਲਾਈਵ ਬੋਲੀ ਜਾਂਦੇ ਆ, ਠੀਕ ਹੈ ਨਾ, ਅਸੀਂ ਉਹ ਨਹੀਂ ਵੀ ਵੇਚਣ ਦੇ ਮਾਰੇ ਤੁਹਾਨੂੰ ਕਹਿ ਦਈਏ ਵੀ ਇਹਦਾ ਰਿਜ਼ਲਟ ਵੀ ਉਦਾਂ ਹੀ ਆ।
ਅੱਛਾ ਜੀ।
ਹਾਂ, ਥੋੜਾ ਜਿਹਾ ਲੇਟ ਆਊ, ਕਾਰਨ ਕਈ ਨੇ, ਪ੍ਰੋਪਰ ਦਿੱਤਾ ਨਹੀਂ ਜਾਂਦਾ ਸਹੀ ਡੋਜ਼ ਜਿਸ ਤਰ੍ਹਾਂ ਆਪਾਂ ਮੰਨ ਲਓ ਦੱਸ ਕੇ ਦਿੰਦੇ ਆ, ਆਹੀ ਕਾਰਨ ਹੈ, ਹੋਰ ਕੁਝ ਨਹੀਂ, ਦਵਾਈ 'ਚ ਕੋਈ ਕਮੀ ਨਹੀਂ।
ਹਾਂਜੀ। ਬਿਲਕੁਲ ਬਿਲਕੁਲ ਹਾਂਜੀ ਹਾਂ। ਠੀਕ ਹੈ ਜੀ।
ਹਾਂਜੀ,
ਜੇ ਦੱਸ ਕੇ ਦਿੰਨੇ ਆ ਮਤਲਬ ਕਿ ਫਿਰ ਇਹਦਾ ਕਿੰਨੇ ਟਾਈਮ ਦਾ ਕੋਰਸ ਹੈ ਜੀ ਆਈਡੀਆ?
ਫੇਰ ਬਸ ਇੱਕ ਬਾਕਸ ਇੱਕ ਮਹੀਨੇ ਦਾ ਜੀ। ਦੇਖੋ, ਜੇ ਤਾਂ ਪੇਸ਼ੈਂਟ ਦੀ ਉਮਰ ਹੀ ਜ਼ਿਆਦਾ ਆ ਹਨਾ, ਉਮਰਾਂ ਤੋਂ ਪੀ ਜਾਂਦਾ, ਹੋ ਸਕਦਾ ਤਾਂ ਉਹਨੂੰ ਦੁਬਾਰਾ ਇੱਕ ਬਾਕਸ ਹੋਰ ਮੰਗਵਾਉਣਾ ਪੈ ਜੇ, ਪਰ ਨਹੀਂ ਤਾਂ ਕੰਪਲੀਟ ਨੱਬੇ ਪਚਾਨਵੇਂ ਪਰਸੈਂਟ ਤਾਂ ਇੱਕ ਬਾਕਸ ਨਾਲ ਹੀ ਸੈੱਟ ਹੈ ਜੀ।
ਅੱਛਾ ਜੀ। ਹੂੰ। ਹਾਂਜੀ। ਠੀਕ ਹੈ ਜੀ। ਜਿਵੇਂ ਹੁਣ ਇਹ ਪ੍ਰੋਡਕਟ ਆਪਾਂ ਦੇ ਰਹੇ ਹਾਂ ਨਾ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਉਹ ਲੈ ਸਕਦੇ ਨੇ ਪ੍ਰੋਡਕਟ?
ਲੈ ਸਕਦੇ ਆ ਜੀ, ਇਹਦਾ ਕੋਈ ਸਾਈਡ ਇਫੈਕਟ ਹੀ ਨਹੀਂ, ਤੁਹਾਨੂੰ ਦੱਸਿਆ ਨਾ।
ਜਿਵੇਂ ਹੁਣ ਕਈ ਵਾਰੀ
ਇਹਨੇ ਇਹਨੇ ਲੀਵਰ ਦੀ ਵੀ ਰਿਪੇਅਰ ਕਰਨੀ ਆ, ਲੀਵਰ ਤੇ ਕੰਮ ਕਰਨਾ, ਸ਼ੂਗਰ ਵਾਲੇ ਬੰਦੇ ਦੀ ਲੀਵਰ ਦੀ ਪ੍ਰੋਬਲਮਾਂ ਹੁੰਦੀਆਂ ਨਾ, ਕਾਫੀ ਪ੍ਰੋਬਲਮ ਆਉਂਦੀਆਂ ਪੇਟ ਦੀਆਂ, ਉਹਨਾਂ ਸਾਰੀਆਂ ਚੀਜ਼ਾਂ ਤੇ ਇਹਨੇ ਕੰਮ ਕਰਨਾ ਜੀ।
ਹਾਂਜੀ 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 ਠੀਕ ਹੈ। ਸੋ ਮਿੱਤਰ ਪਿਆਰਿਓ, ਜਿਹੜਾ ਇਹ ਪ੍ਰੋਡਕਟ ਹੈ, ਡਾਕਟਰ ਸਾਹਿਬ ਨੇ ਆਪਾਂ ਨੂੰ ਸਾਰੀਆਂ ਗੱਲਾਂ ਖੋਲ ਕੇ ਦੱਸਤੀਆਂ। ਨੰਬਰ ਡਾਕਟਰ ਸਾਹਿਬ ਦਾ ਸਕਰੀਨ ਤੇ ਚੱਲੀ ਜਾਂਦਾ। ਖੁਸ਼ਹਾਲ ਲਾਈਫ ਕਲੀਨਿਕ ਸਰਸਾ ਰੋਡ ਤੇ, ਮਾਨਸਾ ਤੋਂ ਸਰਸਾ ਰੋਡ ਆ ਜਿਹੜਾ, ਕੋਟ ਧਰਮੂ ਪਿੰਡ ਪੈਂਦਾ, ਬਿਲਕੁਲ ਅੱਡੇ ਦੇ ਉੱਤੇ ਬਣਿਆ ਹੋਇਆ। ਤੁਸੀਂ ਕਲੀਨਿਕ ਤੇ ਆ ਕੇ ਵੀ ਲਿਆ ਸਕਦੇ ਹੋ, ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਨੰਬਰ ਸਕਰੀਨ ਤੇ ਚੱਲੀ ਜਾਂਦਾ। ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਡਾਕਟਰ ਸਾਹਿਬ ਤੋਂ ਸਪੈਸ਼ਲ ਟਾਈਮ ਲੈ ਕੇ ਗੱਲਬਾਤ ਵੀ ਕਰ ਸਕਦੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।